ਬਹੁਤ ਸਾਰੇ ਲੋਕ ਬਾਰਕੋਡ ਹਟਾ ਰਹੇ ਨੇ। ਸੱਚੀਓ ਇੰਨੀ ਕਮਾਈ ਹੈ ਕਿ ਉਹਨਾਂ ਨੂੰ ਨੋਟਿਸ ਭੇਜਿਆ ਜਾਵੇ, ਜਾਂ ਫਿਰ ਇਹ ਹੈ ਵੀ ਉਹਨਾਂ ਨੂੰ ਇੱਕ ਵਾਰੀ ਝਾਂਸੇ 'ਚ ਲੈਣਾ ਸੀ, ਸਰਕਾਰ ਨੇ ਲੈ ਕੇ ਉਹਨਾਂ ਨੂੰ ਤੰਗ ਕਰਨਾ ਸ਼ੁਰੂ ਕਰਤਾ ਹੈ?
ਮੈਂ ਤਾਂ ਕਹਿੰਦਾ ਜਿੰਨੇ ਤੁਸੀਂ ਵੈਂਡਰ ਲਾਇਸੈਂਸ ਅਪਲਾਈ ਕੀਤੇ ਹੋਏ ਆ, ਜਿਹੜੇ ਵੈਂਡਰ ਬੈਠੇ ਆ ਜਾਂ ਆਪਣਾ ਫੀਸ ਭਰ ਰਹੇ ਆ, ਇਹਨਾਂ ਦੀ ਕਢਾ ਲਓ ਰਿਟਰਨ। ਗਵਰਨਮੈਂਟ ਕਿਆ ਨਹੀਂ ਕਰ ਸਕਦੀ? ਅੱਖਾਂ ਖੁੱਲੀਆਂ ਰਹਿ ਜਾਣਗੀਆਂ। ਇੱਕ ਚੰਗਾ ਭਲਾ ਗਜ਼ਟਿਡ ਆਫੀਸਰ ਪਰੇਸ਼ਾਨ ਹੋ ਜਾਏਗਾ, ਉਹਦੀ ਇੰਨੀ ਤਨਖਾਹ ਨਹੀਂ ਜਿੰਨੀ ਅਗਲੇ ਦੀ ਮਹੀਨੇ ਦੀ ਕਮਾਈ ਹੈ। ਹੁਣ ਜਿਹੜੇ ਬੰਦੇ ਨੇ ਦੋ ਦੋ ਗੱਡੀਆਂ ਰੱਖੀਆਂ ਹੋਈਆਂ, ਠੀਕ ਹੈ, ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਏ ਮਹੀਨੇ ਦੀ ਇੰਸਟਾਲਮੈਂਟ ਦੇ ਰਹੇ ਹੈ, ਔਰ ਮੋਰ ਓਵਰ ਤੁਸੀਂ ਦੇਖੋਗੇ ਜਿਹੜੇ ਇਹਨਾਂ ਦੇ ਪ੍ਰਧਾਨ ਬਣੇ ਹੋਏ ਆ, ਉਹ ਆਪਣੇ ਅੱਡਿਆਂ ਤੇ ਬਹਿੰਦੇ ਹੀ ਨਹੀਂ ਹੈ। It means ਇੰਨੀ ਇਨਕਮ ਹੈਗੀ ਹੈ ਵੀ ਉਹਨਾਂ ਨੂੰ ਨੌਕਰ ਰੱਖੇ ਹੋਏ, ਆਪਣੇ ਅੱਡੇ ਤੇ ਬਹਿਣ ਦੀ ਵੀ ਲੋੜ ਨਹੀਂ ਹੈ। ਜਿਨ੍ਹਾਂ ਨੇ ਇੱਕ ਅੱਡੇ ਦੇ ਉੱਤੇ ਤਿੰਨ ਤਿੰਨ ਚਾਰ ਚਾਰ ਬਾਰਕੋਡ ਲਾਏ ਹੋਏ ਹੈ। ਫਸਟ ਆਫ ਆਲ ਕਿ ਅਗਰ ਮੈਂ ਇੱਕ ਵੈਂਡਰ ਆ, ਮੈਨੂੰ ਚਾਰ ਬਾਰਕੋਡ ਲਗਾਉਣ ਦੀ ਕੀ ਲੋੜ ਹੈ? It means I have four accounts, ਤਾਂ ਚਾਰ ਬਾਰਕੋਡ ਲੱਗਣਗੇ। ਤੇ ਉਹ ਲਗਾਉਣ ਦਾ ਰੀਜ਼ਨ ਹੀ ਇਹੀ ਰਿਹਾ ਸੀਗਾ ਵੀ ਜਿਹੜੀ ਮੇਰੀ ਇੱਕ ਅਗਰ ਅਕਾਊਂਟ ਦੇ ਅੰਦਰ ਮੈਨੂੰ ਸੇਲ ਦਿਖਦੀ ਹੈ ਸਾਲ 'ਚ, ਮਹੀਨੇ 'ਚ ਪੰਜ ਲੱਖ ਰੁਪਏ ਦੀ, ਉਹ ਚਾਰਾਂ 'ਚ ਡਿਵਾਈਡ ਹੋ ਕੇ ਸਵਾ ਸਵਾ ਲੱਖ ਦੀ ਰਹਿ ਜਾਏਗੀ। ਕਿ ਐਟਲੀਸਟ ਤੁਹਾਨੂੰ ਪਤਾ ਤਾਂ ਹੋਵੇ ਕਿ ਇਹ ਬੰਦਾ ਵੈਂਡਰ ਹੈ ਜਾਂ ਵੈਂਡਰ ਕੈਟਾਗਰੀ 'ਚ ਆਂਦਾ ਵੀ ਹੈ ਕਿ ਨਹੀਂ ਆਂਦਾ। ਉਹ कहते जी हमें कैसे पता लगेगा? मैं कहा जी आप इनकी लास्ट थ्री थ्री इयर्स की इनकम टैक्स रिटर्न मंगवा लो, ठीक है, आधार कार्ड पैन कार्ड मंगवा लो, सिबिल चेक हो जाएगा, उसमें सारा लोन आ जाएगा, क्रेडिट कार्ड होगा वो आ जाएगा। आजकल तो सिबिल पे सारा कुछ अवेलेबल है। ਅਗਰ ਇੱਕ ਬੰਦਾ ਦੋ ਨੰਬਰ 'ਚ ਸ਼ਾਮ ਨੂੰ ਅੱਡੇ ਲਗਾਉਣ ਦਾ ਤਿੰਨ ਸੌ ਰੁਪਏ ਚਾਰ ਸੌ ਰੁਪਏ ਦੇ ਰਿਹਾ ਹੈ, ਤੇ ਤੁਸੀਂ ਹਿਸਾਬ ਲਗਾਓ ਸਾਲ 'ਚੋਂ ਕਿੰਨਾ ਪੈਸਾ ਦੇ ਰਿਹਾ ਦੋ ਨੰਬਰ 'ਚ, ਤੇ ਇੱਕ ਨੰਬਰ 'ਚ ਉਹਨੂੰ ਕਿੰਨੀ ਕਮਾਈ ਹੋਏਗੀ। ਚੰਡੀਗੜ੍ਹ ਦੇ ਅੰਦਰ ਕੋਈ ਵੀ ਐਸਾ ਵੈਂਡਰ ਨਹੀਂ ਹੈ, ਚਾਹੇ ਉਹ ਸਬਜ਼ੀ ਵੇਚਦਾ ਹੈ, ਚਾਹੇ ਉਹ ਫਰੂਟ ਵੇਚ ਰਿਹਾ, ਚਾਹੇ ਉਹ ਪਾਨ ਬੀੜੀ ਸਿਗਰਟ ਦੀ ਦੁਕਾਨ ਖੋਲ ਕੇ ਬੈਠਾ ਹੈ, ਸਿੰਗਲ ਵੈਂਡਰ ਐਸਾ ਨਹੀਂ ਹੈ, ਮੈਂ ਚੈਲੰਜ ਨਾਲ ਕਹਿ ਸਕਦਾ ਪੂਰੇ ਸ਼ਹਿਰ 'ਚ ਜਿਹਦੀ ਤੀਹ ਜਾਂ ਚਾਲੀ ਹਜ਼ਾਰ ਰੁਪਏ ਮਹੀਨੇ ਤੋਂ ਘੱਟ ਇਨਕਮ ਹੋਏ।
ਸੋਸ਼ਲ ਮੀਡੀਆ ਤੇ ਲਗਾਤਾਰ ਵੀਡੀਓ ਵਾਇਰਲ ਹੁੰਦੇ ਨੇ ਕਿ ਚਾਹੇ ਵੈਂਡਰਸ ਨੇ, ਰੇਹੜੀਆਂ ਫੜੀਆਂ ਵਾਲੇ ਨੇ, ਜਾਂ ਜਿੰਨੇ ਵੀ ਲੋਕ ਉਹ ਕੰਮ ਕਰਨ ਵਾਲੇ ਨੇ ਜਿਹੜੇ ਸੜਕ ਤੇ ਅਸੀਂ ਦੇਖਦੇ ਹਾਂ ਆਮ ਤੌਰ ਦੇ ਉੱਤੇ ਕਿ ਬਾਰਕੋਡ ਹਰ ਕਿਸੇ ਨੇ ਲਾਏ ਹੋਏ ਨੇ, ਯਾਨੀ ਕਿ ਆਨਲਾਈਨ ਪੇਮੈਂਟ ਦਾ ਸਿਸਟਮ ਹਰ ਕਿਸੇ ਕੋਲ ਹੈ, ਚਾਹ ਵਾਲਾ ਹੋਵੇ, ਵਧੀਆ ਕੋਈ ਖਾਣ ਪੀਣ ਵਾਲਾ ਹੋਵੇ ਜਾਂ ਫਿਰ ਕੋਈ ਸਮਾਨ ਵੇਚਣ ਵਾਲਾ ਹੈ। ਹੁਣ ਗੱਲ ਕੱਲੀ ਇਹਨਾਂ ਲੋਕਾਂ ਦੀ ਇਸ ਲਈ ਕਰ ਰਹੇ ਹਾਂ ਕਿਉਂਕਿ ਬਹੁਤ ਸਾਰੇ ਵੀਡੀਓਜ਼ ਦੇ ਵਿੱਚ ਲੋਕਾਂ ਨੇ ਬਾਰਕੋਡ ਹਟਾਉਣੇ ਸ਼ੁਰੂ ਕਰਤੇ ਨੇ, ਜੀਐਸਟੀ ਦੇ, ਇਨਕਮ ਟੈਕਸ ਦੇ ਕਹਿੰਦੇ ਨੋਟਿਸ ਆ ਰਹੇ ਨੇ, ਪਰ ਹਾਲਾਤ ਇਹ ਨੇ ਕਿ ਜੇਕਰ ਇਹਨਾਂ ਨੇ ਹਟਾਉਣਾ ਸ਼ੁਰੂ ਕਰਤਾ ਤਾਂ ਕੀ ਉਹ ਸਰਕਾਰ ਦੇ ਨਜ਼ਰ 'ਚ ਨਹੀਂ ਆਉਣਗੇ? ਤੇ ਦੂਸਰਾ, ਕਮਾਈ ਇੰਨੀ ਜ਼ਿਆਦਾ ਹੈ, ਸ਼ਾਸਤਰੀ ਮਾਰਕੀਟ ਚੰਡੀਗੜ੍ਹ ਦੀ ਮੰਨੀ ਜਾਂਦੀ ਹੈ ਤੇ ਉਹਦਾ ਹੀ ਹਿੱਸਾ ਮੁਕੇਸ਼ ਜੀ ਵੀ ਨੇ। ਮੁਕੇਸ਼ ਜੀ, ਦੇਖੀਏ ਸ਼ਾਸਤਰੀ ਮਾਰਕੀਟ ਦੇ ਵਿੱਚ ਸਭ ਤੋਂ ਜ਼ਿਆਦਾ ਵੈਂਡਰਸ ਵੀ ਹੈਗੇ ਨੇ, ਤੁਹਾਡੇ ਵਰਗੇ ਦੁਕਾਨਦਾਰ ਵੀ ਨੇਗੇ। ਉਹਦੇ ਨਾਲ ਹੀ ਸਭ ਤੋਂ ਵੱਡੀ ਗੱਲ ਇਹ ਵੀ ਆਉਂਦੀ ਹੈ, ਸਵਾਲ ਉੱਠਦਾ ਹੈ ਕਿ ਬੰਦਾ ਕਹਿੰਦਾ ਵੀ ਅਸੀਂ ਗਰੀਬ ਹਾਂ, ਤੇ ਸਾਡੇ ਤੇ ਜੀ ਟੈਕਸ ਦਾ ਬੋਝ ਕਿਉਂ, ਜੀਐਸਟੀ ਦਾ ਬੋਝ ਕਿਉਂ? ਬਹੁਤ ਸਾਰੇ ਲੋਕ ਬਾਰਕੋਡ ਹਟਾ ਰਹੇ ਨੇ। ਸੱਚੀਓ ਇੰਨੀ ਕਮਾਈ ਹੈ ਕਿ ਉਹਨਾਂ ਨੂੰ ਨੋਟਿਸ ਭੇਜਿਆ ਜਾਵੇ, ਜਾਂ ਫਿਰ ਇਹ ਹੈ ਵੀ ਉਹਨਾਂ ਨੂੰ ਇੱਕ ਵਾਰੀ ਝਾਂਸੇ 'ਚ ਲੈਣਾ ਸੀ, ਸਰਕਾਰ ਨੇ ਲੈ ਕੇ ਉਹਨਾਂ ਨੂੰ ਤੰਗ ਕਰਨਾ ਸ਼ੁਰੂ ਕਰਤਾ ਹੈਗਾ?
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਔਰ ਇਹ ਜਿਹੜਾ ਗੌਰਮੈਂਟ ਨੇ ਨੋਟਿਸ ਭੇਜਣ ਵਾਲਾ ਇਨੀਸ਼ੀਏਟਿਵ ਲਿੱਤਾ ਹੈ, ਮੈਂ ਇਹਦੇ ਨਾਲ ਹੰਡਰਡ ਪਰਸੈਂਟ ਸਹਿਮਤ ਹਾਂ। ਸ਼ਾਇਦ ਤੁਹਾਨੂੰ ਯਾਦ ਹੋਏਗਾ, ਜਦੋਂ ਸਾਡੀ ਪਹਿਲਾਂ ਇੱਕ ਮੁਲਾਕਾਤ ਹੋਈ ਸੀ ਤੇ ਮੈਂ ਇਹ ਮੁੱਦਾ ਰੱਖਿਆ ਸੀਗਾ ਵੀ ਚੰਡੀਗੜ੍ਹ ਦੇ ਅੰਦਰ ਤਕਰੀਬਨ ਪੱਚੀ ਹਜ਼ਾਰ ਵੈਂਡਰ ਹੈਗਾ, ਠੀਕ ਹੈ, ਜਿਨ੍ਹਾਂ ਨੇ ਇੱਕ ਅੱਡੇ ਦੇ ਉੱਤੇ ਤਿੰਨ ਤਿੰਨ ਚਾਰ ਚਾਰ ਬਾਰਕੋਡ ਲਾਏ ਹੋਏ ਹੈ। ਫਸਟ ਆਫ ਆਲ ਕਿ ਅਗਰ ਮੈਂ ਇੱਕ ਵੈਂਡਰ ਆ, ਮੈਨੂੰ ਚਾਰ ਬਾਰਕੋਡ ਲਗਾਉਣ ਦੀ ਕਿਆ ਲੋੜ ਹੈ?
ਹੂੰ
It means I have four accounts, ਤਾਂ ਚਾਰ ਬਾਰਕੋਡ ਲੱਗਣਗੇ।
ਹੂੰ ਹੂੰ
ਤੇ ਉਹ ਲਗਾਉਣ ਦਾ ਰੀਜ਼ਨ ਹੀ ਇਹੀ ਰਿਹਾ ਸੀਗਾ ਵੀ ਜਿਹੜੀ ਮੇਰੀ ਇੱਕ ਅਗਰ ਅਕਾਊਂਟ ਦੇ ਅੰਦਰ ਮੈਨੂੰ ਸੇਲ ਦਿਖਦੀ ਹੈ ਸਾਲ 'ਚ, ਮਹੀਨੇ 'ਚ ਪੰਜ ਲੱਖ ਰੁਪਏ ਦੀ, ਉਹ ਚਾਰਾਂ 'ਚ ਡਿਵਾਈਡ ਹੋ ਕੇ ਸਵਾ ਸਵਾ ਲੱਖ ਦੀ ਰਹਿ ਜਾਏਗੀ, ਠੀਕ ਹੈ, ਤਾਂ ਕਿ ਮੈਂ ਸਰਕਾਰ ਦੀ ਨਜ਼ਰ 'ਚ ਨਾ ਆਵਾਂ।
ਹੂੰ
ਔਰ ਮੈਂ ਫਸਟ ਡੇ ਤੋਂ ਗੌਰਮੈਂਟ ਨੂੰ, ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਇਹ ਗੁਹਾਰ ਲਗਾ ਰਿਹਾ ਸੀਗਾ ਵੀ ਇਹ ਸੋ ਕਾਲਡ ਗਰੀਬ ਹੈਗੇ ਆ, ਜਿਹੜੇ ਗਰੀਬ ਹੈਗੇ ਆ ਉਹਨਾਂ ਨੂੰ ਤਾਂ ਤੁਸੀਂ ਬੈਠਣ ਨੂੰ ਜਗ੍ਹਾ ਹੀ ਨਹੀਂ ਦਿੱਤੀ ਹੈਗੀ ਹੈ।
ਹੂੰ
ਹੁਣ ਜਿਹੜੇ ਬੰਦੇ ਨੇ ਦੋ ਦੋ ਗੱਡੀਆਂ ਰੱਖੀਆਂ ਹੋਈਆਂ, ਠੀਕ ਹੈ, ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਏ ਮਹੀਨੇ ਦੀ ਇੰਸਟਾਲਮੈਂਟ ਦੇ ਰਹੇ ਹੈ, ਔਰ ਮੋਰ ਓਵਰ ਤੁਸੀਂ ਦੇਖੋਗੇ ਜਿਹੜੇ ਇਹਨਾਂ ਦੇ ਪ੍ਰਧਾਨ ਬਣੇ ਹੋਏ ਆ, ਉਹ ਆਪਣੇ ਅੱਡਿਆਂ ਤੇ ਬਹਿੰਦੇ ਹੀ ਨਹੀਂ ਹੈ।
ਹੂੰ ਹੂੰ ਹੂੰ
it means ਇੰਨੀ ਇਨਕਮ ਹੈਗੀ ਹੈ ਵੀ ਉਹਨਾਂ ਨੂੰ ਨੌਕਰ ਰੱਖੇ ਹੋਏ, ਆਪਣੇ ਅੱਡੇ ਤੇ ਬਹਿਣ ਦੀ ਵੀ ਲੋੜ ਨਹੀਂ ਹੈ।
ਹੂੰ
ਔਰ ਤੁਸੀਂ ਕਦੀ ਵੀ ਸਰਪ੍ਰਾਈਜ਼ ਸਰਵੇ ਕਰ ਲਓ ਕਿਸੇ ਵੀ ਵੈਂਡਿੰਗ ਜ਼ੋਨ ਦਾ, ਤੁਹਾਨੂੰ ਇੱਕ ਅੱਡੇ ਤੇ ਦੋ ਦੋ ਤਿੰਨ ਤਿੰਨ ਨੌਕਰ ਮਿਲਣਗੇ, ਪੰਦਰਾਂ ਹਜ਼ਾਰ ਤੋਂ ਘੱਟ ਨੌਕਰ ਨਹੀਂ ਮਿਲਦਾ। ਤੇ ਅਗਰ ਕਮਾਈ ਹੈ ਤੇ ਆਪਾਂ ਤਾਂ ਹੀ ਇਸ ਚੀਜ਼ ਸਾਰੀ ਖਰਚ ਕਰ ਰਹੇ ਹਾਂ। ਜੇ ਸਾਡੇ ਕੋਲ ਇਨਕਮ ਹੀ ਨਹੀਂ ਹੈ ਤੇ ਅਸੀਂ ਕਿੱਥੋਂ ਕਰਾਂਗੇ? ਹੁਣ ਪਿੱਛੇ ਇਹਨਾਂ ਨੇ ਦੁਬਾਰਾ ਸਰਵੇ ਕਰਾਏ ਸੀਗੇ ਤੇ ਉਹਦੇ 'ਚ ਮੈਂ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਮਿਲਿਆ ਸੀ, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ, ਮੈਂ ਕਿਹਾ ਸਰ ਇਹਨਾਂ ਦਾ ਕੋਈ ਕ੍ਰਾਈਟੀਰੀਆ ਬਣਾਓ ਕਿ ਐਟਲੀਸਟ ਤੁਹਾਨੂੰ ਪਤਾ ਤਾਂ ਹੋਵੇ ਕਿ ਇਹ ਬੰਦਾ ਵੈਂਡਰ ਹੈ ਜਾਂ ਵੈਂਡਰ ਕੈਟਾਗਰੀ 'ਚ ਆਂਦਾ ਵੀ ਹੈ ਕਿ ਨਹੀਂ ਆਂਦਾ।
ਹੂੰ ਹੂੰ
वो कहते जी हमें कैसे पता लगेगा? मैं कहा जी आप इनकी लास्ट थ्री थ्री इयर्स की इनकम टैक्स रिटर्न मंगवा लो, ठीक है, आधार कार्ड पैन कार्ड मंगवा लो, सिबिल चेक हो जाएगा, उसमें सारा लोन आ जाएगा, क्रेडिट कार्ड होगा वो आ जाएगा, आजकल तो सिबिल पे सारा कुछ अवेलेबल है, और आपको पता लग जाएगा एनुअली ये कितनी रिटर्न भर रहा है।
ਹੂੰ ਹੂੰ
अगर मैं दस लाख रुपए साल की रिटर्न भर रहा हूं तो मैं वेंडर थोड़ा हूं। दस लाख रुपए की रिटर्न एक अच्छा खासा दुकानदार भरता है जिसकी मंथली जो सेल है वो कम से कम पाँच से सात लाख रुपए की होएगी, वो दस लाख रुपए की इनकम के क्राइटेरिया में जाके आता है।
ਹੂੰ ਹੂੰ
और आप किसी भी वेंडर की चेक कर लो, सेवेंटी परसेंट वेंडर ऐसे मिलेंगे जिनकी रिटर्न पाँच लाख पाँच लाख से ऊपर है।
ਮੁਕੇਸ਼ ਜੀ, ਇਹ ਅ, ਗੱਲ ਤੁਸੀਂ ਅ, ਜੇ ਕਹੀਏ ਕਿ ਕੁਝ ਲੋਕਾਂ ਨੂੰ ਦੇਖ ਕੇ ਕਹਿ ਰਹੇ ਹੋ ਜਾਂ ਔਨ the record ਵੀ ਤੁਸੀਂ ਇਹ ਚੀਜ਼ਾਂ ਦੇਖੀਆਂ ਨੇ ਕਿ ਏਡੇ ਵੱਡੇ ਤੌਰ ਦੇ ਉੱਤੇ ਅ, ਯਾਨੀ ਕਿ ਚੰਡੀਗੜ੍ਹ ਦੇ ਇਹ ਜਿਹੜੇ ਗਰੀਬ ਨੇ, ਉਹ ਗਰੀਬ ਨਹੀਂ ਹੈ ਬੇਸਿਕਲੀ, ਬਹੁਤ ਸਾਰੇ ਅਮੀਰ ਨੇ?
ਸਰ ਇਹ ਸਿਰਫ ਗੌਰਮੈਂਟ ਦੀ ਸਕੀਮਾਂ ਦਾ ਐਡਵਾਂਟੇਜ ਲੈ ਰਹੇ ਹੈ, ਠੀਕ ਹੈ, ਜਾਂ ਤਾਂ ਅਫਸਰ ਇਹਨਾਂ ਦੇ ਨਾਲ ਮਿਲੇ ਹੋਏ ਆ ਜਿਹੜੇ ਆਪਣੇ ਅੱਖਾਂ ਤੇ ਪੱਟੀ ਬੰਨ੍ਹ ਲੈਂਦੇ ਆ, ਪਤਾ ਅਫਸਰਾਂ ਨੂੰ ਵੀ ਹੈ।
ਹੂੰ
ਅਗਰ ਇੱਕ ਬੰਦਾ ਦੋ ਨੰਬਰ 'ਚ ਸ਼ਾਮ ਨੂੰ ਅੱਡੇ ਲਗਾਉਣ ਦਾ ਤਿੰਨ ਸੌ ਰੁਪਏ, ਚਾਰ ਸੌ ਰੁਪਏ ਦੇ ਰਿਹਾ ਹੈ, ਤੇ ਤੁਸੀਂ ਹਿਸਾਬ ਲਗਾਓ ਸਾਲ 'ਚੋਂ ਕਿੰਨਾ ਪੈਸਾ ਦੇ ਰਿਹਾ ਦੋ ਨੰਬਰ 'ਚ, ਤੇ ਇੱਕ ਨੰਬਰ 'ਚ ਉਹਨੂੰ ਕਿੰਨੀ ਕਮਾਈ ਹੋਏਗੀ?
ਹੂੰ ਹੂੰ
ਚੰਡੀਗੜ੍ਹ ਦੇ ਅੰਦਰ ਕੋਈ ਵੀ ਐਸਾ ਵੈਂਡਰ ਨਹੀਂ ਹੈ, ਚਾਹੇ ਉਹ ਸਬਜ਼ੀ ਵੇਚਦਾ, ਚਾਹੇ ਉਹ ਫਰੂਟ ਵੇਚ ਰਿਹਾ, ਚਾਹੇ ਉਹ ਪਾਨ ਬੀੜੀ ਸਿਗਰਟ ਦੀ ਦੁਕਾਨ ਖੋਲ੍ਹ ਕੇ ਬੈਠਾ ਹੈ, ਸਿੰਗਲ ਵੈਂਡਰ ਐਸਾ ਨਹੀਂ ਹੈ, ਮੈਂ ਚੈਲੰਜ ਨਾਲ ਕਹਿ ਸਕਦਾ, ਪੂਰੇ ਸ਼ਹਿਰ 'ਚ ਜਿਹਦੀ ਤੀਹ ਜਾਂ ਚਾਲੀ ਹਜ਼ਾਰ ਰੁਪਏ ਮਹੀਨੇ ਤੋਂ ਘੱਟ ਇਨਕਮ ਹੋਏ।
ਬੜੀ ਵੱਡੀ ਗੱਲ ਹੈ ਤਾਂ, ਕਿਉਂਕਿ ਐਦੂ ਘੱਟ ਤੇ ਤਾਂ ਲੋਕ ਨੌਕਰੀਆਂ ਕਰ ਕਰਕੇ ਗੁਜ਼ਾਰਾ ਕਰ ਰਹੇ ਨੇ।
ਮੈਂ ਉਹੀ ਕਹਿ ਰਿਹਾ ਸਰ। ਔਰ ਜਿਹੜੇ ਆਪਣੇ ਸਾਡੇ ਸ਼ਹਿਰ ਦੇ ਅੰਦਰ, ਮੈਂ by birth born and brought up Chandigarh ਤੋਂ ਹਾਂ, ਔਰ ਇੱਕ ਇੱਕ ਸੈਕਟਰ, ਇੱਕ ਇੱਕ ਮੈਕਸੀਮਮ ਲੋਕ ਮੈਨੂੰ ਬਾਈ ਨੇਮ ਬਾਈ ਫੇਸ ਜਾਣਦੇ ਆ, ਮੈਂ ਉਹਨਾਂ ਨੂੰ ਜਾਣਦਾ।
ਹੂੰ
ਤੇ ਇੱਥੇ ਜਿਹੜੇ ਆਪਾਂ ਜਿਹਨੂੰ ਕਹੀਏ ਨਾ ਵੈਂਡਰ ਜਾਂ ਗਰੀਬ, ਗਰੀਬ ਹੁੰਦਾ ਜਿਹਨੇ ਕਿ ਸਵੇਰੇ ਕੂਆਂ ਖੋਦਿਆ, ਪਾਣੀ ਪੀਤਾ, ਆਪ ਵੀ ਪੀਤਾ, ਆਪਣੇ ਟੱਬਰ ਨੂੰ ਵੀ ਪਿਲਾਇਆ ਤੇ ਸਵੇਰੇ ਫੇਰ ਕੂਆਂ ਖੋਦਣ ਦੀ ਤਿਆਰੀ ਕਰਤੀ, ਜਿਹਨੂੰ ਦੋ ਤਿੰਨ ਸੌ ਚਾਰ ਸੌ ਰੁਪਏ ਦੀ ਇਨਕਮ ਹੈ ਔਰ ਉਹਨੇ ਜਾ ਕੇ ਆਪਣਾ ਪਰਿਵਾਰ ਪਾਲਣਾ ਹੈ।
ਹੂੰ
ਜਿਹਨੂੰ ਦੋ ਜਾਂ ਤਿੰਨ ਹਜ਼ਾਰ ਰੁਪਏ ਡੇਲੀ ਦੀ ਇਨਕਮ ਹੈ, ਉਹ ਕਾਹਦਾ ਗਰੀਬ ਹੈਗਾ?
ਹੂੰ
ਔਰ ਪੁਆਇੰਟ ਵਨ ਪਰਸੈਂਟ ਲੋਕ ਹੈ ਪੂਰੇ ਸ਼ਹਿਰ ਦੀ ਪਾਪੂਲੇਸ਼ਨ ਦੇ ਜਿਹੜੇ ਕਿ ਇਸ ਕ੍ਰਾਈਟੇਰੀਆ 'ਚ ਆਉਂਦੇ ਆ,
ਜਿਹੜੇ ਐਕਚੁਅਲ ਚ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਵੀ ਲੋੜਵੰਦ।
ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਹੈਂਡ ਟੂ ਮਾਊਥ ਹੈ।
ਹੂੰ
ਅਦਰਵਾਈਜ਼ ਇਹ ਜਿੰਨੇ ਵੀ ਵੈਂਡਰ ਬਣੇ ਹੋਏ ਆ, ਗਰੀਬ ਵੈਂਡਰ ਤਾਂ ਵਿਚਾਰਾ ਮਾਲ ਹੀ ਨਹੀਂ ਲਗਾ ਰਿਹਾ। ਹੁਣ ਪਿੱਛੇ ਮੈਂ ਇਕਤਾਲੀ ਸੈਕਟਰ ਇੱਕ ਬੰਦੇ ਦਾ ਮੈਨੂੰ ਪਤਾ ਲੱਗਿਆ, ਛੱਬੀ ਨੰਬਰ ਤੇ ਅੱਸੀ ਨੰਬਰ ਅੱਡਾ ਸੀਗਾ। ਛੱਬੀ ਨੰਬਰ ਵਾਲਾ ਕੁਲਚੇ ਛੋਲੇ ਵੇਚਦਾ ਸੀ, ਤੇ ਮੈਨੂੰ ਪਤਾ ਲੱਗਿਆ ਵੀ ਇਹ ਤਾਂ ਇੱਕ to be very first day ਤੋਂ ਇਹਨੇ ਇੱਥੇ ਕਦੀ ਸਮਾਨ ਵੇਚਿਆ ਹੀ ਨਹੀਂ।
ਹੂੰ
ਉਹ ਛੱਤੀ ਸੈਕਟਰ ਪਾਰਕ ਦੇ ਸਾਹਮਣੇ ਕੁਲਚੇ ਛੋਲੇ ਲਗਾਉਂਦਾ, ਤੁਸੀਂ ਹੁਣ ਵੀ ਜਾ ਕੇ ਚੈੱਕ ਕਰ ਸਕਦੇ ਹੋ। ਔਰ ਉਹਦੇ 'ਚ ਵੀ ਦੇਖੋ ਅੱਗੇ ਧਾਂਦਲੀ। ਅਸੀਂ ਉਹਦੇ ਕੋਲ ਚਲੇ ਗਏ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਭਾਈ ਸਾਹਿਬ ਤੁਸੀਂ ਇੱਥੇ ਬੈਠੇ ਹੋ, ਤੁਹਾਡਾ ਅੱਡਾ ਤਾਂ ਉੱਥੇ ਹੈ।
ਹੂੰ
ਕਹਿੰਦਾ ਜੀ ਮੇਰਾ ਕੁਲਚੇ ਛੋਲੇ ਦਾ ਕੰਮ ਇੱਥੇ ਵਧੀਆ ਚੱਲ ਰਿਹਾ। ਤੇ ਮੈਂ ਕਿਹਾ ਇੱਥੇ ਕੋਈ ਸਟੇ ਮਿਲੀ ਤੈਨੂੰ? ਕਹਿੰਦਾ ਨਹੀਂ। ਮੈਂ ਕਿਹਾ ਫਿਰ ਕਿੱਦਾਂ ਬੈਠਾ? ਕਹਿੰਦਾ ਜੀ ਪੰਜ ਹਜ਼ਾਰ ਰੁਪਏ ਮਹੀਨਾ ਦੇ ਰਿਹਾ,
ਯਾਨੀ ਕਿ ਪੰਜ ਹਜ਼ਾਰ ਰੁਪਏ ਮਹੀਨਾ ਤਾਂ ਉਹ ਵੈਸੇ ਹੀ ਦੇ ਰਿਹਾ ਰਿਸ਼ਵਤ ਦਾ ਹੋ ਗਿਆ।
ਇਨਫੋਰਸਮੈਂਟ ਵਾਲੇ ਨੂੰ ਦੇ ਰਿਹਾ।
ਹੂੰ
ਤੇ ਮੈਂ ਕਿਹਾ ਤੇਰਾ ਅੱਡਾ? ਕਹਿੰਦਾ ਜੀ ਉਹ ਪ੍ਰਧਾਨ ਜੀ ਨੇ ਸੰਭਾਲ ਲਿਆ, ਉੱਥੇ ਕੋਈ ਨਵੀਨ ਚਾਵਲਾ ਹੈਗਾ, ਕਹਿੰਦਾ ਜੀ ਉਹਨੇ ਸੰਭਾਲ ਲਿਆ, ਉਹ ਕਿਰਾਇਆ ਵੀ ਉਹੀ ਦੇ ਰਿਹਾ ਤੇ ਅੱਡਾ ਵੀ ਉਹੀ ਯੂਜ਼ ਕਰ ਰਿਹਾ। ਉਹਦਾ ਔਰ ਉਹਦਾ ਅੱਡਾ ਇਕੱਠਾ ਜੁਆਇੰਟ ਹੈ, ਉਹਨੇ ਆਪਣਾ ਸ਼ੋਰੂਮ ਬਣਾਤਾ। ਇਹ ਸਾਰਾ ਇਨਫੋਰਸਮੈਂਟ ਨੂੰ ਪਤਾ ਹੈ, ਸਾਰੇ ਡਿਪਾਰਟਮੈਂਟ ਨੂੰ ਪਤਾ। ਮੈਂ ਇਨਫੋਰਸਮੈਂਟ ਇੰਸਪੈਕਟਰ ਨੂੰ ਵੀ ਫੋਨ ਕੀਤਾ, ਸਰ ਤੁਸੀਂ ਹੁਣ ਚੱਲੋ, ਹੁਣ ਤੁਹਾਨੂੰ ਆਪਾਂ ਕਹਿ ਰਹੇ ਹਾਂ ਸਾਲਾ ਪਰਦੇ ਪਿੱਛੇ ਥੋੜ੍ਹਾ ਗੱਲ ਹੈਗੀ ਆ, ਹੁਣੇ ਚੱਲੋ ਤੁਹਾਨੂੰ ਸਾਹਮਣੇ ਨਜ਼ਰ ਆ ਜਾਏਗਾ।
ਔਨ ਰਿਕਾਰਡ ਹੈ ਇਹ ਸਾਰਾ। ਹੂੰ
ਫਿਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੇਰਾ ਪਿਓ ਕਿੱਥੇ ਹੈ? ਕਹਿੰਦਾ ਜੀ ਪਿਓ ਨਹੀਂ ਆ, ਉਹ ਮੇਰਾ ਭਰਾ ਸੀਗਾ ਤੇ ਉਹਨੇ ਹੁਣ ਲਗਾ ਲਿਆ ਖਰੜ ਅੱਡਾ, ਇਹ ਮੈਨੂੰ ਦੇ ਗਿਆ ਵੀ ਇੱਕ ਮੇਰੀ ਪ੍ਰਾਪਰਟੀ ਬਣ ਗਈ ਹੈ ਇੱਥੇ, ਪਿੰਡੋਂ ਆਪਣਾ ਭਰਾ ਬੁਲਾਇਆ ਵੀ ਤੂੰ ਇੱਥੇ ਕਮਾਈ ਕਰ, ਮੈਂ ਖਰੜ ਜਾ ਕੇ ਕਰੂੰਗਾ।
ਹੂੰ ਹੂੰ
ਹੁਣ ਜਦ ਖਰੜ ਅੱਡਾ ਪੱਕਾ ਹੋ ਜਾਏਗਾ, ਇੱਕ ਤੀਜਾ ਭਰਾ ਹੋਰ ਆਏਗਾ, ਉਹ ਖਰੜ ਲਗਾਏਗਾ, ਉਹ ਕਿਤੇ ਹੋਰ ਚੱਲ ਜਾਏਗਾ। ਤੇ ਆਪਾਂ ਇਹਨੂੰ ਵੈਂਡਰ ਕਵਾਂਗੇ ਜਾਂ ਧਾਂਦਲੀ ਕਵਾਂਗੇ?
ਪਰ ਲੋਕਾਂ ਨੇ ਜਿਹੜੀ ਇਹ ਉਹ ਫਾੜਨੇ ਸ਼ੁਰੂ ਕਰਤੇ ਬਾਰਕੋਡ, ਉਹਦਾ ਕਾਰਨ ਇਹੀ ਹੈ ਕਿ ਆਖਰ ਸਰਕਾਰ ਦੀ ਨਿਗਾਹ ਹੋ ਚੱਲੀ ਇਸ ਸਾਈਡ ਨੂੰ।
ਬਿਲਕੁਲ ਸਰ, ਇਹਨਾਂ ਦੀ ਪੋਲ ਖੁੱਲੇਗੀ। ਮੈਂ ਤਾਂ ਕਹਿੰਦਾ ਜਿੰਨੇ ਤੁਸੀਂ ਵੈਂਡਰ ਲਾਇਸੈਂਸ ਅਪਲਾਈ ਕੀਤੇ ਹੋਏ ਆ, ਜਿਹੜੇ ਵੈਂਡਰ ਬੈਠੇ ਆ ਜਾਂ ਆਪਣਾ ਫੀਸ ਭਰ ਰਹੇ ਆ, ਇਹਨਾਂ ਦੀ ਘਟਾ ਲਓ ਰਿਟਰਨ।
ਹੂੰ
ਗੌਰਮੈਂਟ ਕਿਆ ਨਹੀਂ ਕਰ ਸਕਦੀ? ਅੱਖਾਂ ਖੁੱਲੀਆਂ ਰਹਿ ਜਾਣਗੀਆਂ। ਇੱਕ ਚੰਗਾ ਭਲਾ ਗਜ਼ਟਿਡ ਆਫੀਸਰ ਪਰੇਸ਼ਾਨ ਹੋ ਜਾਏਗਾ, ਉਹਦੀ ਇੰਨੀ ਤਨਖਾਹ ਨਹੀਂ ਜਿੰਨੀ ਅਗਲੇ ਦੀ ਮਹੀਨੇ ਦੀ ਕਮਾਈ ਹੈ।
ਮੈਂ ਉਹੀ ਪੁੱਛਣ ਲੱਗਾ ਸੀ ਤੁਹਾਨੂੰ ਵੀ ਤੁਹਾਡੀ ਤਾਂ ਜਦੋਂ ਇੰਨੀ ਰਿਸਰਚ ਚੱਲਦੀ ਹੈ, ਕੋਈ ਜਿਵੇਂ ਆਮ ਤੌਰ ਦੇ ਉੱਤੇ ਗੱਲਾਂ ਕਰ ਕਈ ਵਾਰ ਸੁਣਦੇ ਆ ਜਾਂ ਪੁਰਾਣੀਆਂ ਕਈ ਕਹਾਣੀਆਂ ਕਈ ਵੱਡੇ ਸ਼ਹਿਰਾਂ ਦੀਆਂ ਸੁਣੀਆਂ ਨੇ, ਤੁਹਾਨੇ ਦੇਖਿਆ ਕੋਈ ਇਸ ਤਰ੍ਹਾਂ ਦਾ ਵੈਂਡਰ ਉਰੇ ਜਿਹੜਾ ਬ- ਵਧੀਆ ਚੰਗਾ ਤਗੜਾ ਸੇਠ ਹੋਵੇ ਪਰ ਹੈ ਉਹ ਵੈਂਡਰ?
ਸਰ, ਸਾਡੇ ਨਾ ਬਾਈ ਸੈਕਟਰ 'ਚ ਇੱਕ ਸੌ ਸੱਤ ਵੈਂਡਰ ਲੀਗਲ ਹੈ, ਠੀਕ ਹੈ।
ਹੂੰ
ਚਾਲੀ ਵੈਂਡਰਾਂ ਨੂੰ ਲਾਇਸੈਂਸ ਸਟੇ ਦੇਤੀ ਜੀਆਰਡੀਸੀ ਸੈੱਲ ਨੇ, ਦੋ ਸੌ ਵੈਂਡਰ ਇਲੀਗਲ ਬੈਠਾ ਹੈ।
ਹੂੰ
ਉਹਦੇ ਚੋਂ ਸ਼ਾਇਦ ਪੰਜ ਜਾਂ ਸੱਤ ਵੈਂਡਰ ਹੋਣਗੇ ਜਿਹਦੇ ਕੋਲ ਗੱਡੀ ਨਹੀਂ ਹੈ।
ਬਾਕੀ ਸਾਰੇ ਗੱਡੀਆਂ ਵਾਲੇ ਨੇ।
ਹਾਂ, ਔਰ ਗੱਡੀ ਕਮ ਗੋਡਾਊਨ, ਜਿੰਨਾ ਮਾਲ ਉਹਦੇ ਅੱਡੇ ਤੇ ਪਿਆ ਉਨਾ ਮਾਲ ਉਹਦੀ ਗੱਡੀ 'ਚ ਵੀ ਪਿਆ।
ਐਜ਼ ਅ ਸਟੋਰ ਯੂਜ਼ ਕਰਦੇ ਆ।
ਹਾਂ, ਨਾ ਉਹ ਮਾਲ ਪਰਚੇਸ ਕਰਦੇ ਹੋਏ ਜੀਐਸਟੀ ਦਿੰਦੇ, ਨਾ ਉਹ ਗਵਰਨਮੈਂਟ ਨੂੰ ਜੀਐਸਟੀ ਦੇ ਰਹੇ, ਨਾ ਇਨਕਮ ਟੈਕਸ ਦੇ ਰਹੇ।
ਹੂੰ
ਹਰ ਕਿਸੇ ਨੇ ਐਮਐਸਐਮਈ 'ਚ ਲੋਨ ਲਿੱਤੇ ਹੋਏ ਆ, ਠੀਕ ਹੈ। ਮੈਕਸਿਮਮ ਨੇ ਅੱਡੇ ਕਿਰਾਏ ਤੇ ਦਿੱਤੇ ਹੋਏ ਆ, ਇੱਕ ਇੱਕ ਲੱਖ, ਦੋ ਦੋ ਲੱਖ ਰੁਪਏ ਕਿਰਾਇਆ ਆ ਰਿਹਾ। ਹੁਣ ਪਿੱਛੇ ਮੈਂ ਜੁਆਇੰਟ ਕਮਿਸ਼ਨਰ ਨੂੰ ਇੱਕ ਹੋਰ ਫਰਾਡ ਦੱਸਿਆ ਸੀਗਾ। ਮੈਂ ਕਿਹਾ ਜੀ ਇੱਕ ਟੱਬਰ ਦੇ ਤਿੰਨ ਬੰਦੇ ਆ, ਚਾਰ ਮੈਂਬਰ ਟੋਟਲ ਹੈ, ਇੱਕ ਮਾਂ ਹੈ, ਤਿੰਨ ਮੁੰਡੇ ਹੈ। ਮਾਂ ਨੂੰ ਔਰ ਮੁੰਡੇ ਨੂੰ ਸਾਡੇ ਬਾਈ ਸੈਕਟਰ 'ਚ ਅੱਡਾ ਅਲਾਟ ਹੋ ਗਿਆ। ਉਹ ਦੋਨਾਂ ਨੇ ਆਪਣਾ ਅੱਡਾ ਦੇਤਾ ਇੱਕ ਲੱਖ ਨੱਬੇ ਹਜ਼ਾਰ ਰੁਪਏ ਕਿਰਾਏ ਤੇ। ਤੀਜੇ ਮੁੰਡੇ ਨੂੰ ਸਟੇ ਲੈ ਕੇ ਫਰੂਟ ਲਗਵਾਤੇ ਪਾਰਕਿੰਗ 'ਚ। ਪਿੰਕ ਰੋਜ਼ ਦੀ ਪਾਰਕਿੰਗ ਦੇ ਬਾਹਰ ਫਰੂਟ ਲੱਗੇ, ਹੁਣ ਵੀ ਜਾ ਕੇ ਦੇਖ ਸਕਦੇ ਹੋ, ਠੀਕ ਹੈ।
ਹੂੰ
ਉਹਦੀ ਜਿਹੜੀ ਸਟੇ ਮਿਲੀ ਸੀ ਉਹ ਮਿਲੀ ਸੀ ਪਿੰਕ ਰੋਜ਼ ਦੀ ਦੀਵਾਰ ਤੇ, ਲੇਕਿਨ ਬਦਮਾਸ਼ੀ ਹੈਗੀ ਹੈ, ਪੈਸੇ ਅਨਾਪ ਸ਼ਨਾਪ ਆ ਰਹੇ ਆ, ਕਹਿੰਦਾ ਮੈਂ ਤਾਂ ਇੱਥੇ ਹੀ ਵੇਚੂੰਗਾ।
ਹੂੰ
ਹੁਣ ਤਿੰਨੋਂ ਮਾਂ ਪੁੱਤ ਬੈਠ ਕੇ ਉੱਥੇ ਫਰੂਟ ਵੇਚਦੇ ਆ, ਠੀਕ ਹੈ।
ਹੂੰ
ਔਰ ਡੇਲੀ ਦੀ ਉਸਦੀ ਇਨਕਮ ਕਿੰਨੀ ਹੈ? ਸਿਰਫ ਅਮਰੂਦ ਵੇਚਦਾ ਉਹ, ਡੇਲੀ ਦੀ ਉਹਦੀ ਇਨਕਮ ਤਿੰਨ ਹਜ਼ਾਰ ਰੁਪਏ ਦੀ ਹੈ।
ਕਿਆ ਪਤਾ, ਯਾਨੀ ਕਿ ਐਡੇ ਐਡੇ ਵੱਡੇ ਤੌਰ ਦੇ ਉੱਤੇ ਤਾਈਓ ਕਰਕੇ ਅ, ਅ, ਜਿਹੜਾ ਇਹ ਵੈਂਡਰ ਵਾਲਾ ਸਿਸਟਮ ਐਡੇ ਵੱਡੇ ਤੌਰ ਤੇ ਫੈਲਿਆ ਹੋਇਆ ਹੈਗਾ ਵੀ ਜੇ ਪੈਸਾ ਮੋਟਾ ਬਣ ਰਿਹਾ।
ਸਰ, ਮੈਂ ਮੈਂ ਇਹੀ ਕਹਿ ਰਿਹਾ, ਚੰਡੀਗੜ੍ਹ ਦਾ ਅੱਜ ਤੱਕ ਦਾ ਸਭ ਤੋਂ ਵੱਡਾ ਨੈਕਸਸ ਹੈ, ਸਭ ਤੋਂ ਵੱਡਾ ਫਰਾਡ ਹੈ।
ਹੂੰ
ਔਰ ਇਹਦੇ 'ਚ ਇੰਨਾ ਕੁ ਰੁਪਈਆ ਹੈ ਕਿ ਚੰਗਾ ਭਲਾ ਆਦਮੀ ਅਗਰ ਕੋਈ ਕੰਮ ਕਰਨਾ ਵੀ ਚਾਹੁੰਦਾ। ਹੁਣ ਸਾਡੇ ਕਮਿਸ਼ਨਰ ਸਾਹਿਬ ਆਏ ਸੀ, ਬਹੁਤ ਵਧੀਆ ਆਦਮੀ ਅਮਿਤ ਕੁਮਾਰ ਜੀ, ਜੁਆਇੰਟ ਕਮਿਸ਼ਨਰ ਸਾਹਿਬ ਸੁਹਾਗ ਸਾਹਿਬ ਹੈ, ਇਹਨਾਂ ਨੇ ਆ ਕੇ ਸ਼ੁਰੂ ਕੀਤਾ ਕਨਸੈਪਟ ਵੀ ਇਹ ਇੰਨਾ ਵੱਡਾ ਰਾਇਤਾ ਬਿਖਰਿਆ, ਨੋ ਡਾਊਟ ਕਿ ਇਹਨੂੰ ਸਮੇਟਣ 'ਚ ਟਾਈਮ ਲੱਗਦਾ।
ਹੂੰ ਹੂੰ ਹੂੰ
ਉਹਨਾਂ ਨੇ ਕੋਸ਼ਿਸ਼ ਕੀਤੀ ਤੇ ਪਤਾ ਨਹੀਂ ਸਾਲੀ ਕਿਹੜੀ ਸ਼ਕਤੀ ਆਂਦੀ ਹੈ, ਉਹਨਾਂ ਨੂੰ ਵੀ ਸ਼ਾਂਤ ਕਰਕੇ ਬਿਠਾਤਾ,
ਅੱਛਾ, ਉਹ ਵੀ ਮੁੜ ਕੇ
ਉਹ ਵੀ ਥੱਕ ਗਏ। ਜੁਆਇੰਟ ਕਮਿਸ਼ਨਰ ਸਾਹਿਬ ਨੇ ਤਾਂ ਸਰੈਂਡਰ ਹੀ ਕਰਤਾ, ਕਹਿੰਦੇ ਯਾਰ ਅਸੀਂ ਕੀ ਕਰੀਏ ਭਰਾ, ਤੇਰੇ ਸਾਹਮਣੇ ਅਸੀਂ ਕੋਸ਼ਿਸ਼ ਕਰਦੇ ਹਾਂ, ਕੋਈ ਜੀਆਰਡੀਸੀ ਸੈੱਲ ਤੋਂ ਸਟੇ ਲਿਆਂਦਾ, ਕੋਈ ਕਿਸੇ ਤੋਂ ਮਿਨਿਸਟਰ ਤੋਂ ਫੋਨ ਕਰਾ ਦਿੰਦਾ, ਅਸੀਂ ਕਿੱਥੇ ਕਿੱਥੇ ਜਾ ਕੇ ਕੀ ਕਰੀਏ।
ਯਾਨੀ ਕਿ ਬਹੁਤ ਵੱਡੇ ਤੌਰ ਤੇ ਨੈਕਸਸ ਹੈ। ਬਟ ਇਹ ਜਿਹੜਾ ਅਕਾਊਂਟਸ ਵਾਲਾ ਜੇ ਕਹੀਏ ਕਿ ਗੇੜ ਚ ਆਇਆ ਤਾਂ ਹੋ ਸਕਦਾ ਵੀ ਇਹਦੇ ਨਾਲ ਜੇ ਚਲੋ ਇਹ ਬੈਠਣੇ ਬੰਦ ਨਹੀਂ ਹੋਣਗੇ ਤਾਂ ਕਮ ਸੇ ਕਮ ਇਹ ਹੈ ਵੀ ਇਹਨਾਂ ਦੀ ਇਨਕਮ ਕ੍ਰਾਈਟੇਰੀਆ ਚ ਆਊਗੀ ਤੇ ਸਰਕਾਰ ਉਹਦੇ ਤੇ ਕੱਲ੍ਹ ਨੂੰ ਟੈਕਸ ਲੈ ਸਕਦੀ ਹੈ।
ਸਰ, ਤੁਸੀਂ ਇਹ ਦੇਖੋ, ਸਾਡੇ ਦੇਸ਼ ਦੇ ਅੰਦਰ ਦੋ ਹਜ਼ਾਰ ਚੌਦਾਂ 'ਚ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣੇ ਸੀ ਔਰ I think ਦੋ ਹਜ਼ਾਰ ਸੋਲਾਂ 'ਚ ਜੀਐਸਟੀ ਇੰਪਲੀਮੈਂਟ ਹੋਇਆ ਸੀਗਾ, ਠੀਕ ਹੈ। ਉਹ ਜੀਐਸਟੀ ਇੰਪਲੀਮੈਂਟ ਹੋਣ ਤੋਂ ਬਾਅਦ ਹਜੇ ਸਾਡੇ ਦੇਸ਼ ਦੇ ਅੰਦਰ ਮੇਰੇ ਹਿਸਾਬ ਨਾਲ ਅਪਰੋਕਸੀਮੇਟ ਪੈਂਤੀ ਤੋਂ ਚਾਲੀ ਪਰਸੈਂਟ ਲੋਕ ਹੈ ਜਿਹੜੇ ਕਿ ਜੀਐਸਟੀ ਭਰ ਰਹੇ ਹੈ। ਉਹ ਵੀ ਮਤਲਬ ਅਗਰ ਮੰਨ ਲਓ ਦਸ ਰੁਪਏ ਜੀਐਸਟੀ ਹੈ, ਸਾਢੇ ਸੱਤ ਰੁਪਏ ਜਮ੍ਹਾਂ ਕਰਾ ਰਹੇ ਹੈ, ਢਾਈ ਰੁਪਏ ਉਹ ਵੀ ਬਚਾ ਰਹੇ ਹੈ, ਠੀਕ ਹੈ।
ਹੂੰ
ਔਰ ਕਈ ਲੋਕ ਤਾਂ ਜੀਐਸਟੀ ਦੇ ਨਾਮ ਤੇ ਕਰੋੜਪਤੀ ਬਣ ਗਏ ਜਾਲੀ ਫਰਮਾਂ ਖੋਲ੍ਹ ਕੇ।
ਹੂੰ
ਤੇ ਸਾਡਾ ਦੇਸ਼ ਕਿੱਥੇ ਪਹੁੰਚ ਗਿਆ ਦਸ ਸਾਲਾਂ 'ਚ? ਅਗਰ ਕਿਤੇ ਇਹ ਰੇਸ਼ੋ ਪਚੱਤਰ ਅੱਸੀ ਪਰਸੈਂਟ ਤੇ ਪਹੁੰਚ ਜੇ ਨਾ, ਤੇ ਦੁਬਾਰਾ ਇਹ ਸੋਨੇ ਦਾ ਦੇਸ਼ ਬਣ ਜਾਏਗਾ।
ਹੂੰ
ਜਿਵੇਂ ਪਹਿਲਾਂ ਆਪਾਂ ਕਹਿੰਦੇ ਸੀ ਵੀ ਹਿੰਦੁਸਤਾਨ ਸੋਨੇ ਦੀ ਚਿੜੀਆ ਹੈ, ਤੇ ਹੁਣ ਇਹ ਸੋਨੇ ਦਾ ਸ਼ੇਰ ਬਣ ਜਾਏਗਾ ਦੁਬਾਰਾ।
ਗੱਲ ਤਾਂ ਇਹ ਹੈ ਵੀ ਟੈਕਸਿਸ ਜੇ ਹੋਣਗੇ ਤਾਂ।
ਇਹ ਉਹਦੇ ਲਈ ਸਰਕਾਰ ਨੂੰ ਔਰ ਜਿਹੜੇ ਸਾਡੇ ਕੰਸਰਨਡ ਆਫੀਸ਼ੀਅਲਸ ਹੈ, ਉਹਨਾਂ ਨੂੰ ਗਰਾਊਂਡ ਲੈਵਲ ਤੇ ਆਉਣਾ ਪਏਗਾ, ਸਖਤੀ ਕਰਨੀ ਪਏਗੀ। ਉਹਦੇ ਨਾਲ ਦੋ ਫਾਇਦੇ ਹੋਣਗੇ। ਇੱਕ ਤਾਂ ਸਾਡੇ ਦੇਸ਼ ਦਾ ਰੈਵਨਿਊ ਵਧੇਗਾ, ਦੂਜਾ ਜਿਹੜੇ ਡਿਫਾਲਟਰ ਲੋਕ ਹੈ, ਉਹ ਆਪਣੇ ਆਪ ਦੌੜ ਜਾਣਗੇ।
ਬਿਲਕੁਲ, ਕਿਉਂਕਿ ਅ, ਜੇ ਦੇਖੀਏ ਕਿ ਇਹਨਾਂ ਦੇ ਜਦੋਂ ਹਟਾਉਣ ਦੇ ਪਿੱਛੇ ਦੀ ਗੱਲ ਇਹ ਹੈ ਕਿ ਬਹੁਤ ਸਾਰੇ ਤੌਰ ਦੇ ਉੱਤੇ ਅ, ਜਿਹੜੇ ਵੀਡੀਓਜ਼ ਚੱਲ ਰਹੇ ਨੇ, ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਤਾਂ ਇਹ ਗੱਲ ਦੀ ਸਿੰਪਥੀ ਆਉਂਦੀ ਹੈ ਕਿ ਕਿਉਂ ਆਖਰਕਾਰ ਗਰੀਬ ਨੂੰ ਪਰੇਸ਼ਾਨ ਕਰਿਆ ਜਾ ਰਿਹਾ ਤੇ ਅ, ਜੇ ਕੋਈ ਆਪਦੀ ਰੋਜੀ ਰੋਟੀ ਚਲਾ ਰਿਹਾ ਤਾਂ ਉਹਨੂੰ ਨੋਟਿਸ ਕਿਉਂ? ਪਰ ਦੂਜੇ ਪਾਸੇ ਜਦੋਂ ਅਸੀਂ ਵੈਂਡਰਸ ਦੀ ਜਾਂ ਅ, ਜੇ ਕਹੀਏ ਕਿ ਜਿਹੜੇ ਲੋਕ ਰੇਹੜੀ ਫੜ੍ਹੀ ਲਾਉਂਦੇ ਨੇ, ਉਹਨਾਂ ਦੇ ਜਦੋਂ ਕਾਰੋਬਾਰ ਨੂੰ ਦੇਖੋ, ਹਾਲਾਂਕਿ ਸਾਰੇ ਭਾਵੇਂ ਨਹੀਂ ਉਹਨਾਂ 'ਚ, ਪਰ ਬਹੁਤ ਵੱਡੀ ਗਿਣਤੀ ਕਹਿੰਦੇ ਵੱਡੇ ਸ਼ਹਿਰਾਂ ਦੇ ਵਿੱਚ ਇਸ ਤਰ੍ਹਾਂ ਦੀ ਹੈ ਜਿਹੜੇ ਕਿ ਇੱਕ ਚੰਗੇ ਰਹੀਸ ਨੇ, ਨਾ ਕਿ ਸਿਰਫ ਉਹ ਵੈਂਡਰ ਦੇ ਤੌਰ ਤੇ ਜਾਣੇ ਜਾਂਦੇ ਨੇ, ਬਲਕਿ ਉਹ- ਉਹਨਾਂ ਦਾ ਤੁਸੀਂ ਰਿਕਾਰਡ ਦੇਖੋ। ਤਾਈਓ ਕਰਕੇ ਕਾਰਨ ਇਹ ਹੈ ਕਿ ਬਾਰਕੋਡ ਵੱਖਰੇ ਵੱਖਰੇ ਤੌਰ ਦੇ ਇੱਕ ਇੱਕ ਜਗ੍ਹਾ ਤੇ ਲਾਏ ਜਾਂਦੇ ਨੇ ਤਾਂ ਕਿ ਉਹਨਾਂ ਦੀ ਜਿਹੜੀ ਟ੍ਰਾਂਜੈਕਸ਼ਨਾਂ ਨੇਗੀਆਂ, ਉਹ ਕਿਸੇ ਕ੍ਰਾਈਟੇਰੀਆ ਹੇਠ ਨਾ ਆਉਣ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, Rozana Spokesman tv, Chandigarh.